ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਜੀ ਸਾਰੇ ਵੀਰਾਂ ਦੇ, ਘਰ ਪੂਰਾ ਠੀਕ ਹੈ। ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ ਸਵੇਰੇ ਸਵੇਰੇ। ਚੱਲੇ ਆ ਜੀ ਪਿਉਰੀ, ਲਿਓ ਘਰੇ ਚੱਲ। ਚੱਲੇ ਆ ਪਿਉਰੀ ਬਈ ਕਬੂਤਰੀ ਫੜਾਉਣ ਘੰਡ ਕਾਂਤ ਵਾਲੀ। ਅਸੀਂ ਉੱਥੋਂ ਫੜਾ ਕੇ ਮੁੜਾਂਗਾ, ਆਪੇ ਗਾਂਹ ਜਾ ਕੇ ਤੇ ਉਹਲਾ ਲਾ ਦੇਣਗੇ ਕਬੂਤਰੀ ਦਾ। ਤੇ ਆਪਾਂ ਤਾਂ ਉਹ ਲਿਓ ਘਰੇ ਚੱਲ, ਆਪਾਂ ਬਸ ਮੁੜ ਕੇ ਆਵਾਂਗੇ ਕਿਰਾਂ ਹਨਾ ਘਰੇ, ਤੇ ਉਦੋਂ ਬਾਅਦ ਸ਼ਾਇਦ ਮਗਰੋਂ ਮਗਰੋਂ ਜਾ ਵੜੀਏ। ਬਾਕੀ ਚਲੋ ਦੇਖਦੇ ਆਂ ਕੀ ਬਣਦਾ। ਲੇਟ ਹੋਈ ਜਾਂਦੇ ਕਰੀ ਪਿਓਰੀ ਜਾ ਵੜੀ ਛੇਤੀ ਛੇਤੀ ਆਪਾਂ ਕਬੂਤਰੀ ਲੈ ਕੇ ਚੱਲ ਲਿਓ ਪਿੱਛੇ। ਖਿੱਚੀ ਹੈ ਨਹੀਂ ਮੋਟਰਸਾਈਕਲ ਜੀ ਲੈ ਕੇ ਕਬੂਤਰੀ ਭਾਈ। ਵੇਖੋ ਜੀ, ਅੱਜ ਜ਼ੋਰ ਨਹੀਂ ਪੱਕਾ ਜੀ, ਸੱਚੀ ਗੱਲ ਦੱਸਾਂ ਤਾਂ ਮੈਂ, ਠੀਕ ਹੈ ਕਿ ਨਹੀਂ? ਜ਼ੋਰ ਤਾਂ ਪਰਖੇ ਹੀ ਹੈ, ਕਿਸਮਤ ਪਰਖੀ ਹੋ ਗਈ ਸੱਚੀ ਮੁੱਚੀ। ਕਿਸਮਤ ਪਰਖੀ ਨਹੀਂ ਆਪਣੀ, ਬਸ ਕਿਸਮਤ ਪਰਖਣ ਪਿੱਛੇ ਕਬੂਤਰੀ ਛੱਡੀ ਜਾਂਦੇ ਅੱਜ ਆਪਾਂ ਬਾਈ। ਵੈਸੇ ਤਾਂ ਵੈਦਰ ਬਹੁਤ ਖਰਾਬ ਹੈ। ਹਾਂਜੀ, ਪਹੁੰਚ ਗਏ ਪਿਓਰੀ।
ਮੋਹਰ ਜੀ ਕਿੱਧਰ ਗਈ ਇਹਦੀ ਓਏ?
ਆਲਾ ਸ਼ੇਰਾ ਫਾੜੋ ਸਰਿੰਜ। ਇੱਕ ਆਹ ਨਵਾਂ ਚ- ਚੇਲਾ ਇਹਨਾਂ ਨੇ ਪੱਟਿਆ ਵਿਚਾਰੇ ਨੇ, ਬਾਲਕ ਸਾਡਾ। ਓਹੋ, ਆਈ ਕਰਨੇ ਚੇਲਿਆ ਧੋਲੇ ਹੋਏ ਜਾ ਕੇ ਸਰਿੰਜ। ਹੋਰ ਹੀ ਕੰਮ ਕਰਦਾ, ਮੈਂ ਤਾਂ ਵਾਹ ਕੀ ਸਮਝਿਆ ਸੀਗਾ ਇਹਨੂੰ। ਫੜਾ ਗਈ ਇਹਨਾਂ ਨੂੰ ਘੰਡ ਕਾਂਤ ਵਾਲੀ। ਮੇਰਾ ਅੱਜ ਵੀਡੀਓ ਹੀ ਬਣਾਉਣ ਨੂੰ ਜੀ ਕੀਤਾ ਤਾਂ ਮੈਂ ਬਣਾ ਲਗੇ। ਮੈਨੂੰ ਐਂ ਲੱਗਿਆ ਮੌਸਮ ਖਰਾਬ ਹੀ ਹੈ, ਮੁੜਦੀ ਨਹੀਂ ਅੱਜ ਇਹ।
ਤੜਕੇ ਦਾ ਬਾਹਲਾ ਬੱਦਲ ਜਾਈ ਭੈਣ ਦਾ।
ਚਲ ਕੋਈ ਨਹੀਂ, ਬੱਦਲ ਤਾਂ ਆਊਗਾ, ਮੀਂਹ ਆਊਗਾ ਅੱਜ ਵੀ, ਅੱਜ ਨਾ ਤਾਂ ਕੱਲ ਨੂੰ ਤਾਂ ਆਉਣਾ ਹੀ ਆਉਣਾ ਹੈਗਾ। ਹੋਰ ਫਿਰ ਮੁੰਡੇ ਓਕੇ ਹੋ, ਸੈੱਟ ਹੋ? ਸਾਰਾ ਕੁਝ ਉਹੀ ਅੱਜ ਜਮਾਂ ਸਾਵਾਂ ਹੀ। ਅੱਜ ਸਿਰਫ ਤਾਂ ਜ਼ੋਰ ਨਹੀਂ, ਅੱਜ ਕਿਸਮਤ ਪਰਖੀ ਜਾਣੀ ਹੈ ਸੱਚੀ ਮੁੱਚੀ ਚ।
ਐ ਜ਼ੋਰ ਪਰ
ਇੱਕ ਤਾਂ ਨਾ ਜ਼ੋਰ ਪਰਖਿਆ ਜਾਣਾ, ਜ਼ੋਰ ਨਹੀਂ, ਅੱਜ ਕਿਸਮਤ ਪਰਖੀ ਜਾਣੀ ਹੈ।
ਪਰਖੀ।
ਸਹੀ ਗੱਲ ਹੈ। ਚਲੋ ਕੋਈ ਨਾ, ਇਸ ਤਾਂ ਮੁੜਦੇ ਆ, ਤਿੰਨੇ ਜਾਂਦੇ ਆ ਕਿਲੀ ਨਿਹਾਲ ਸਿੰਘ ਵਾਲਾ। ਹਾਂਜੀ, ਆ ਗਏ ਜੀ ਘਰ ਵਾਪਸ। ਲਾ ਲਾਈਟਾਂ ਲੂਟਾਂ ਵਜਾ ਕੇ ਯਾਰ ਫਿਰ ਸਾਹਮਣੇ ਹੈਗੇ। ਆ ਕੀ ਮੇਰੇ ਵੀਰੋ, ਵਾਟ ਦਾ ਐਫ ਬ్రో, ਇਹ ਉਹੀ ਹੈ ਜੋ ਮੇਰੇ ਅੱਖਾਂ ਨੂੰ ਦਿਖ ਰਿਹਾ ਹੈ ਕਿ ਮੈਨੂੰ ਕੋਈ ਬ੍ਰਹਮ ਭਰਮ ਹੋ ਰਿਹਾ ਕਿ ਬ੍ਰਹਮ ਕੇ ਭਰਮ ਕਹਿੰਦੇ ਹੁੰਦੇ ਆ। ਮੈਨੂੰ ਪਤਾ ਹੀ ਸੀਗਾ ਇਹ ਕੰਮ ਹੋਊਗਾ, ਪਰ ਐਂ ਨਹੀਂ ਪਤਾ ਸੀ ਵੀ ਇਸ ਲੈਵਲ ਤੇ ਹੋਊਗਾ। ਆ ਦੇਖਿਓ, ਸੌ ਪਰਸੈਂਟ ਜਿਹੜੀ ਕਬੂਤਰੀ ਆਪਾਂ ਛੱਡੀ ਸੀ ਕੱਲ ਬੰਬੀਹੇ, ਉਹ ਕਬੂਤਰੀ ਹੈ ਬਈ ਇਹ ਘਰੇ ਆ ਗਈ। ਕਿੱਥੋਂ ਆ ਗਈ ਘਰੇ ਇਹ ਸ਼ੇਰਨੀ? ਉੜਦੀ ਤਾਂ ਵੇਖੀ ਨਹੀਂ ਯਾਰ, ਰਾਤ ਰੂਤ ਨੂੰ ਆਈ ਹੈ ਸੌ ਪਰਸੈਂਟ ਬਈ, ਰਾਤ ਨੂੰ ਡਿੱਗੀ ਹੋਣੀ ਕਿਸੇ ਪਾਸੇ ਹਨਾ, ਬੈਠਣ ਵਾਲੀ ਤਾਂ ਕਬੂਤਰੀ ਹੈ ਨਹੀਂ ਸੀਗੀ, ਤੇ ਜਲਦੀ ਘਰੇ ਮੁੜੇ ਹੀ ਲੈ। ਕੁਝ ਨਹੀਂ ਬਈ, ਆਪਾਂ ਕੁਝ ਵੀ ਨਹੀਂ ਕਹਿ ਸਕਦੇ।
ਬਸ ਅੰਤ ਹੈ, ਸਾਹਮਣੇ ਹੈ। ਆਇਆ ਖੰਡ ਅੰਦਰ ਆਈ ਪਏ ਆ ਬਦਾਮ ਤੇਰੇ ਵੰਡੇ ਦੇ, ਕੋਈ ਚੱਕਰ ਨਹੀਂ। ਰਿਐਕਟ ਹੀ ਨਹੀਂ ਕਰਦਾ ਇਹ ਚੀਜ਼ ਤੇ ਮੈਂ ਇੰਨਾ ਹੁਣ ਕੋਈ, ਕਿਉਂ ਮੈਨੂੰ ਪਤਾ ਕੁਝ ਵੀ ਹੋ ਸਕਦਾ ਆਪਣੇ ਨਾਲ, ਐਡੀ ਲੰਡੂ ਕਿਸਮਤ ਦਾ ਭੈਣ ਚ। ਚੱਲ ਘਰੇ ਆ ਗਈ, ਖੁਸ਼ੀ ਦੀ ਗੱਲ ਹੈ, ਪਰ ਘਰੇ ਤੁਸੀਂ ਐਂ ਵੇਖੋ, ਜੇ ਦਿਨੇ ਆਉਂਦੀ ਤਾਂ ਕੱਲ ਬਹਿ ਜਾਂਦੀ। ਇਹ ਕਬੂਤਰੀ ਆਪਣੀ ਰਾਤ ਨੂੰ ਆਈ ਹਨੇਰੇ 'ਚ ਸੌ ਪਰਸੈਂਟ। ਇਹ ਮੈਂ ਮੈਂ ਦੱਸਿਆ ਸੀ, ਮੈਂ ਕਬੂਤਰੀ ਬਹਿੰਦੀ ਨਹੀਂ ਆਪਣੀ, ਜਿਹੜੇ ਹਿਸਾਬ ਤੇ ਕੱਲ ਸਮੀ ਸੀ ਨਾ ਕਬੂਤਰੀ, ਮੈਂ ਕਬੂਤਰੀ ਰਾਤ ਨੂੰ ਵੀ ਨਹੀਂ ਬਹਿੰਦੀ ਕਬੂਤਰੀ ਆਪਣੀ। ਮੈਂ ਆਪਣੇ ਨਾਲ ਵਾਲਿਆਂ ਨੂੰ ਦੱਸਿਆ ਸੀ, ਇਹ ਬੱਟੇ ਵਰਗੀ ਪਈ ਸੀ ਕਬੂਤਰੀ ਯਾਰ, ਕਿਵੇਂ ਬਹਿਜੂਗੀ? ਤੇ ਰਾਤ ਨੂੰ ਹਨੇਰੇ ਪਏ ਪਈ ਕਿਤੇ ਢਲੇ ਜੀ ਇਧਰ ਨੂੰ ਸੌ ਪਰਸੈਂਟ ਤਾਂ। ਬਾਕੀ ਦੇਣੇ ਇੱਕ ਵਾਰੀ ਲਾ ਕੇ ਉਹੀ ਹੈ ਕਿ ਕੋਈ ਹੋਰ ਹੈ। ਤੇ ਬਾਕੀ ਘਰੇ ਤਾਂ ਨਹੀਂ ਕਬੂਤਰ ਉਡਾਉਂਦਾ ਬਈ, ਮੈਂ ਥੱਕਿਆ ਮੈਂ, ਸੌਂ ਲੱਗੇ ਵਾਰੀ ਬਣਦੀ ਹੈ ਕਬੂਤਰਾਂ ਦੀ, ਆਪਣੀ ਪਹੁੰਚ ਨਹੀਂ ਉਡਾਉਂਦੀ ਯਾਰ। ਇੰਨੇ ਆ ਬਦਾਮ ਬਦੂਮ ਪਾ ਕੇ ਨਾ ਵਾਰੀ ਰੈਸਟ ਕਰਦੇ ਆ ਯਾਰ। ਕੀ ਦੇਣਾ ਬਈ ਯਾਰ ਕਿਸੇ ਦਾ ਕੋਈ ਆਪਾਂ ਯਾਰ, ਸ਼ੌਂਕ ਪੂਰਾ ਕਰਨਾ, ਆਪਣਾ ਕਿਹੜਾ ਬਿਜ਼ਨਸ ਹੈ ਇਹ। ਘੱਟ ਛੱਡ ਲਾਂਗੇ, ਸਵਾਦ ਨਾਲ ਛੱਡ ਲਾਂਗੇ ਯਾਰ, ਧੱਕਾ ਨਹੀਂ ਕਰਦੇ ਸਰੀਰ ਨਾਲ, ਬੜਾ ਬੁਰਾ ਹਾਲ ਮੇਰਾ ਦੋ ਦਿਨਾਂ ਦਾ, ਤਾਂ ਕਰਕੇ ਛੱਡ ਕੇ ਪੱਖਾ ਤੇ ਭਈਏ ਬਈ। ਹਾਂਜੀ, ਲਾਈਏ ਕਬੂਤਰੀ ਬਈ ਆਪਣੀ। ਇੱਕ ਮਿੰਟ ਰੁਕੋ, ਇਹਨੂੰ ਕਰਾਂ ਅੰਦਰ ਮੈਂ, ਫੋਨ ਰੱਖਦਾ ਟਾਈਮ ਲੈਪਸ ਤੇ ਲਾ ਕੇ। ਜਮੀ ਕਮਾਲ ਹੈ, ਉੱਥੇ ਹੀ ਉੱਡ ਲੈਂਦੀ ਖੜ ਖੁੜ ਕੇ ਹੈ। ਉਹ ਕਮਲ ਗਏ, ਇਹ ਕੀ ਕੀਤਾ? ਬੈਠੀ ਤਾਂ ਨਹੀਂ ਰਾਤ ਨੂੰ ਤੂੰ ਇੰਨਾ ਤਾਂ ਯਾਰ, ਜਿਹੜੇ ਹਿਸਾਬ ਤੇ ਕਬੂਤਰੀ ਦੀ ਕੰਡੀਸ਼ਨ ਪਈ ਆ, ਇੱਕ ਨੰਬਰ ਪਈ ਕਬੂਤਰੀ ਘੋੜਿਆ। ਕੋਈ ਨਹੀਂ, ਮੈਂ ਕੱਲੀ ਭੁੱਖ ਤੇ, ਕੱਲੀ ਭੁੱਖ ਤੇ ਜਾਂਦੀ ਹੈ ਨਾ ਖੁੱਡੇ ਚੈਟ ਤੇ ਪਾਉਂਦੀ। ਕੱਢ ਦੇ ਇੱਕ ਮਿੰਟ, ਇੱਕ ਮਿੰਟ, ਮੈਂ ਕੱਢ ਲਿਆਵਾਂ ਬਈ। ਬਹੁਤ ਉੱਡੀ ਆ ਵੀ, ਰਾਤ ਵੀ ਨਹੀਂ ਬੈਠੀ ਕਬੂਤਰੀ ਆਪਣੀ, ਸਮੀ ਬਹੁਤ ਸੈੱਟ ਸੀ, ਪਰ ਬਾਬੇ ਦੀ ਕਿਰਪਾ ਨਾਲ ਦੇਖੋ ਐਨ ਇੱਕ ਨੰਬਰ ਲਾਲ ਲਾਲ ਪਈ ਐ। ਆ ਮੋਹਰ ਹੋ ਗਈ ਬਈ ਦੂਜੇ ਪਿੰਡ ਵਾਲੀ ਹਨਾ, ਜਿਹੜੀ ਉੱਥੇ ਲਾਈ ਆ ਉਹਨਾਂ ਨੇ। ਆ ਪਹਿਲਾਂ ਵਾਲੀ ਦੂਜੇ ਵਾਲੇ ਵਾਲੀ ਹੋ ਗਈ ਮੋਹਰ, ਪਰ ਘਰੇ ਹੀ ਮੁੜਿਆ ਜੀ। ਚੱਲ ਕੋਈ ਗੱਲ ਨਹੀਂ, ਉੱਡ ਕੇ ਆਈਏ ਕਬੂਤਰੀ, ਠੀਕ ਆ ਕਿ ਨਹੀਂ? ਸੌ ਪਰਸੈਂਟ ਬਾਬੇ ਕਬੂਤਰੀ ਆਪਣੀ ਰਾਤ ਨੂੰ ਵੀ ਨਹੀਂ ਬੈਠੀ, ਗਰੰਟੀ ਆਪਣੀ। ਰਾਤ ਨੂੰ ਹੀ ਢਲ ਕੇ ਆਈ ਇਹ, ਅਗਲੇ ਦਿਨ ਆਈ ਨਾ ਤੜਕੇ, ਰਾਤ ਨੂੰ ਹਨੇਰੇ 'ਚ ਢਲ ਕੇ ਆ ਗਈ। ਖਿਵਾਣਾ ਬੂਣਾ ਜਿਵੇਂ ਆਪਣਾ ਹਰੀਆਂ ਬਗਲਾਂ ਦੀ ਕੀਤੀ ਸੀ ਬਾਦ ਨੂੰ, ਤੇ ਜਿਵੇਂ ਉੱਥੇ ਕੁੱਦੇ ਵਾਲਿਆਂ ਦੇ ਜਿਹੜੇ ਫੁੱਲੋਂ ਮਿੱਠੀ ਕਬੂਤਰੀ ਤੇ ਆਪਣੀ ਡੱਬੀ ਨਾਲ ਜਿੱਤਿਆ ਸੀਗਾ ਹਨਾ, ਮਾਲੇ ਵਾਲੇ ਮੁੰਡਿਆਂ ਦੀ ਨਾਲ, ਤੇ ਉਹ ਕਬੂਤਰੀ ਵੀ ਰਾਤ ਨੂੰ ਦੇਖੋ ਤੇ ਦਿਨ ਛਪਾ ਕੇ ਰਾਤ ਰਹਿ ਕੇ ਅਗਲੇ ਦਿਨ ਘਰੇ ਆ ਗਿਆ ਸੀ ਕਬੂਤਰ, ਤੇ ਇਹ ਵੀ ਐਂ ਹੀ ਮੁੜ ਕੇ ਆਈ ਹੈ। ਪਰ ਐਂ ਨਹੀਂ ਪਤਾ ਕਿਹੜੇ ਪਿੰਡ ਰਹੀ ਹੈ, ਕਿੱਥੇ ਖੜੀ ਰਹੀ ਹੈ ਕੰਜਰੀ ਹਨਾ। ਚੱਲ ਕੋਈ ਨਾ, ਮੁੜਿਆ ਜੀ, ਇੰਨਾ ਹੀ ਬਹੁਤ ਆ ਯਾਰ, ਕੋਈ ਗੱਲ ਨਹੀਂ। ਆਉਣਗੇ।
ਰੇਸਾਂ ਜਾਇ ਕਰਾਂਗੇ ਇਹਨੂੰ ਬਾਅਦ ਰੇਸਾਂ ਨੂੰ ਲਵਾਇਆ ਕਰਾਂਗੇ ਇਹਦਾ ਆਪਾਂ। ਉਹਨਾਂ ਨੂੰ ਜਿਹੜੇ ਦੂਜੇ ਹੁੰਦਾ ਮੋਟੀਆਂ ਨਾਸਾਂ ਵਾਲੇ ਵੀ ਘਰੇ ਦੂਰ ਛੱਡ ਕੇ ਆਇਆ ਕਰਾਂਗੇ, ਫਿਰ ਵੇਖਿਆ ਕਰਾਂਗੇ ਘਰੇ ਮੁੜਦੀ ਹੈ ਕਿ ਨਹੀਂ। ਚਲੋ ਕੋਈ ਗੱਲ ਨਹੀਂ, don't worry don't worry don't worry, ਕੋਈ ਬਾਤ ਨਹੀਂ, ਘਰੇ ਮੁੜਿਆ ਹੀ ਉਹੀ ਬਹੁਤ ਹੈ। ਇਹਨੂੰ ਤਾਂ ਵਿਚਾਰੀ ਨੂੰ ਲਈ ਜਾਂਦਾ ਸੀਗਾ। ਆਹ ਬਲੱਡ ਲਾਈਨ ਬਾਹਲੀ ਸਿਆਣੀ ਹੈ ਯਾਰ, ਇਹ ਨਹੀਂ ਭੱਜਦੇ ਹਨਾ। ਜੇ ਸੈੱਟ ਹੁੰਦੀ ਸਹੀ ਹੁੰਦੀ ਤਾਂ ਜ਼ੋਰ ਵੀ ਲਾਉਣਾ ਸੀਗਾ ਉਹਨੇ। ਚਲੋ ਹੁਣ ਕੱਲ੍ਹ ਵਾਲੇ ਕਬੂਤਰਾਂ ਨੂੰ ਫਿਰ ਬਦਾਮ ਬਦੂਮ ਪਾ ਦਈਏ ਟਾਈਮ ਨਾਲ ਹਨਾ ਬਾਬਿਓ, ਦੇਖਦੇ ਆ ਫਿਰ ਕੀ ਬਣਦਾ। ਫੰਗ ਫੰਗ ਫਰੋਲੀ ਜਾਂਦੀ ਆ ਬਈ, ਪੂਰੀ ਸੈੱਟ ਐ, ਘੋੜੇ ਵਰਗੀ ਪਈ ਹੈ ਯਾਰ। ਚਲੋ ਕੋਈ ਗੱਲ ਨੀ, ਉੱਡਣ ਦਾ ਤਾਂ ਮੈਨੂੰ ਪਤਾ ਸੀ, ਭੱਜਣ ਦਾ ਹੀ ਸੀਗਾ, ਉਹ ਤਾਂ ਮੈਂ ਦੱਸਿਆ ਸੀਗਾ ਵੀਡੀਓ 'ਚ, ਪਤਾ ਨਹੀਂ ਕਿਹਾ ਸੀ ਕਿ ਨਹੀਂ। ਮੈਂ ਕਿਹਾ ਵੀ ਇੱਕ ਤਾਂ ਆਪਣੀ ਭੱਜ ਕੇ ਹਰੂਗੀ ਤੇ ਇੱਕ ਆਪਣੀ ਬਹਿ ਕੇ ਹਰੂਗੀ। ਮੈਂ ਤੜਕੇ ਹੀ ਦੱਸਤਾ ਸੀਗਾ ਉੱਥੇ ਓਲਾ ਮਾਰਨ ਤੋਂ ਪਹਿਲਾਂ, ਮੈਂ ਕਿਹਾ ਆਪਣੀ ਭੱਜੂਗੀ, ਆਪਣੀ ਬਹਿ ਕੇ ਹਰ ਜਾਣ। ਉੱਡਣ ਦਾ ਤਾਂ ਇਹਦਾ ਰੌਲਾ ਹੀ ਨਹੀਂ, ਉਡਾਵੇ ਤਾਂ ਹੈਗੇ ਆ, ਬਸ ਖੜ ਜਾ ਕਰਨਾ ਥੋੜਾ ਜਿਹਾ ਤਾਂ ਪੈਸੇ ਦਵਾ ਜਾਣ ਚਾਰ, ਸੌਖਾ ਹੋ ਜਾ, ਹੱਥ ਤੰਗ ਹੈ। ਚਲੋ ਯਾਰ ਕੱਲ੍ਹ ਵਾਲੇ ਕਬੂਤਰਾਂ ਦੇ ਬਦਾਮਾਂ ਦੀ ਆਵਾ ਕਰਕੇ ਹੀ। ਹਾਂਜੀ ਮੇਰੇ ਵੀਰੋ, ਨਿਬੇੜਤਾ ਹੀ ਸਾਰਾ ਕੰਮ। ਜਿੰਨੇ ਕਬੂਤਰ ਅੰਦਰ ਬੈਠੇ ਸੀ ਬਈ ਜਾਲਾਂ 'ਚ ਹਨਾ, ਬਦਾਮਾਂ ਵਾਲੇ ਸਾਰੇ ਕਬੂਤਰ ਚੱਕ ਕੇ ਭਾਈ ਖੁੱਡੇ ਛੱਡ ਆਂਦੇ। ਵੱਡੇ ਕਬੂਤਰਾਂ ਨੂੰ ਦਾਣੇ ਪਾ ਦੇ, ਪਾਣੀ ਪਾਤਾ, ਬੈਠ ਨੂੰ ਦਾਣਾ ਪਾਣੀ ਪਾਤਾ, ਉਹ ਪਰਲੇ ਖੁੱਡਿਆਂ 'ਚ ਦਾਣੇ ਸੁਬਾਹ ਪਾਤੇ ਸੀ, ਪਾਣੀ ਹੁਣ ਪਾਤਾ। ਡਨ ਹੈ ਕੰਮ ਆ। ਦੋ ਕਬੂਤਰ ਰਹਿੰਦੇ ਆ, ਇਹਨਾਂ ਚੋਂ ਇੱਕ ਨੂੰ ਤਾਂ ਮੈਂ ਰਾਤ ਨੂੰ ਪਾਤੀ ਸੀ ਕੱਛ ਵਾਲੀ ਨੂੰ, ਜਿਹੜੀ ਸੁਬਾਹ ਹੈਗੀ ਆ ਆਪਣੀ ਬਗਲ ਵਾਲੀ, ਇਹਦੇ ਵਾਸਤੇ ਵੀ ਬਦਾਮ ਭਿਉਂ ਰੱਖੇ ਆ ਮੈਂ ਹਜੇ, ਤੇ ਇਹਨੂੰ ਪਾਉਣੇ ਹੈਗੇ। ਉਧਰੋਂ ਸੁਖਜਿੰਦਰ ਵਰਗੇ ਫੋਨ ਕਰੀ ਜਾਂਦੇ ਆ ਨਾ, ਕਹਿੰਦੇ ਮੌਸਮ ਖਰਾਬ ਹੋਇਆ ਪਿਆ ਤੇ ਤੂੰ ਛਤਰੀ ਛੁਤਰੀ ਲੈ ਕੇ ਆਈ ਆ ਨਾ, ਤੇ ਮੀਂਹ ਨੂੰ ਆਣਾ ਮੁੜ ਕੇ ਕਬੂਤਰ ਤਾਂ ਭਾਲਾਂਗੇ। ਮੈਂ ਚੱਲ ਆਉਣਾ ਯਾਰ, ਮੇਰਾ ਜੀ ਨਹੀਂ ਕਰਦਾ ਸਹੀ ਦੱਸਾਂ, ਮੈਨੂੰ ਨਾ ਐਂ ਕਹਿੰਦਾ ਵੀ ਬਸ ਸੌਂ ਜਾ, ਬਸ ਪੈ ਜਾ, ਜਮਾਂ ਵੀ ਨਹੀਂ ਜੀ ਕਰ ਰਿਹਾ ਬਾਈ ਤੇ ਜਾਣ ਦਾ। ਕੋਈ ਬੰਦਾ ਹੀ ਨਹੀਂ ਕੋਈ ਜਾਣ ਨੂੰ ਮੇਰੇ ਨਾਲ ਯਾਰ, ਚੋਬਰ ਵੀ ਘਰੇ ਕੰਮ ਕੁੰਮ ਆ ਕਹਿੰਦਾ ਮੈਨੂੰ, ਤੇ ਮੈਂ ਵੀ ਠੀਕ ਆ ਭਾਈ ਕੋਈ ਨਾ।
ਦੇਖਦੇ ਆ ਕੀ ਬਣਦਾ। ਟੁੱਟਿਆ ਵਾ ਸਰੀਰ ਬਈ ਹੋ ਜਾਵਾਂ। ਤੇ ਘਰੋਂ ਫੋਨ ਆਈ ਜਾਂਦਾ, ਘਰੇ ਵੀ ਏਸੀ ਵਾਲਿਆ ਏ ਖੜਿਆ ਹੋਇਆ ਏਸੀ ਇੱਕ ਹੋਰ ਲਵਾਉਣਾ ਮੈਨੂੰ ਲੱਗਦਾ। ਮੈਂ ਹੁਣ ਤਾਂ ਕੰਜਰ ਤੋਂ ਗਰਮੀ ਟੱਪ ਗਈ, ਹੁਣ ਏਸੀ ਲਵਾ ਕੀ ਕਰਨਾ ਹਨਾ। ਚਲੋ ਉਧਰ ਵੀ ਜਾ ਕੇ ਆਉਣਾ ਏ। ਓਏ ਓਏ ਵੇਣਾ ਬਾਬਿਓ। ਹਾਂਜੀ, ਚੱਲੇ ਆ ਜੀ ਬਾਜੀ ਤੇ ਮੇਰੇ ਵੀਰੋ, ਟਾਈਮ ਹੋ ਗਿਆ ਬਹੁਤ ਜੀ। ਧੱਕੇ ਨਾਲ ਸਾਦਿਆ, ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਮੈਂ ਤਾਂ ਸੌਣਾ, ਮੈਂ ਨਹੀਂ ਆਉਂਦਾ। ਕਦੋਂ ਲੋਈ ਨਹੀਂ ਤੂੰ ਛਤਰੀ ਕਬੂਤਰ ਲੈ ਕੇ ਆ ਜਾ। ਮੈਂ ਕਿਹਾ ਚੱਲ ਫਿਰ ਆ ਜਾਂਦੇ ਆ। ਇੱਧਰ ਆਪਣਾ ਚੰਨੂ ਵਾਲਾ ਮਿੱਤਰ ਨਵੀ, ਇਹਨੂੰ ਚੱਕਿਆ ਨਾਲ, ਮੈਂ ਆਇਆ ਚੱਲ ਗਏ।
ਚੱਲਦੇ ਆ ਅੱਜ ਬਾਈ।
ਹੋਰ ਯਾਰ ਮੈਂ ਤੈਨੂੰ ਬਾਜੀ ਵਿਖਾ ਕੇ ਲਿਆਵਾਂ ਵਧੀਆ, ਠੀਕ ਹੈ ਕਿ ਨਹੀਂ? ਉਹ ਤਾਂ ਇਹਨਾਂ ਨੇ ਬਹੁਤ ਵੇਖ ਲਿਆ ਵਿਚਾਰੇ ਨੇ ਆਪਣੇ ਨੂੰ ਤੇ ਹਾਂ, ਤੇ ਆਪਣੇ ਵਾਲਾ ਹਾਲ ਹੀ ਹੈ, ਇਕੱਠੇ ਸੀ ਦੋਵੇਂ, ਅੱਗੇ ਪਿੱਛੇ ਐਂ ਚੱਲੀ ਜਾਂਦੇ ਬਸ।
ਇਹ ਤਾਂ ਹਾਰ ਕੇ ਬਹੁਤ।
ਇਹਨੇ ਕੋਈ ਪੱਚੀ ਤੀਹ ਹਾਰ ਗਿਆ, ਆਪਾਂ ਕੋਈ ਪੰਦਰਾਂ ਵੀਹ ਹਾਰ ਗਏ, ਬਸ ਬਰੋਬਰ ਹੀ ਆਪਣਾ ਕੰਮ। ਚਲੋ ਕੋਈ ਨਾ, ਚੱਲਦੇ ਆਂ, ਦੇਖਦੇ ਆਂ ਬਾਬੇ ਕੀ ਬਣਦਾ ਕਿਲੀ ਨਿਹਾਲ ਸਿੰਘ। ਹਾਂਜੀ ਮੇਰੇ ਵੀਰੋ, ਆ ਗਏ ਜੀ ਪਿੰਡ ਕਿਲੀ ਨਿਹਾਲ ਸਿੰਘ ਵਾਲਾ, ਜਿੱਥੇ ਕੀ ਕਹਿੰਦੇ ਬਾਜੀ ਉੱਡੀ ਹੈ। ਠੀਕ ਹੈ, ਬੰਦੇ ਆ ਰਹੇ ਨੇ ਲੈਣ ਆਪਾਂ ਨੂੰ। ਇੱਕ ਮਿੰਟ, ਫੋਨ ਆ ਗਿਆ। ਹਾਂਜੀ, ਪਹੁੰਚ ਗਏ ਕਿਲੀ ਨਿਹਾਲ ਸਿੰਘ ਵਾਲੇ। ਸਭ ਤੋਂ ਪਹਿਲਾਂ ਹੁਣ ਕਿਲੀ ਕਿਲੀ ਪਿੰਡ ਦੇ ਖਿਡਾਰੀ ਦਾ ਇੱਧਰ ਆ ਪੁੱਤ, ਉਰੇ ਉਰੇ ਕੋਲੇ ਆ ਚਿਹਰਾ, ਉਰੇ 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 ਐਂ ਕਰਕੇ ਭਾਗੇ ਤੇਰਾ ਮੂੰਹ ਖੜਦਾ, ਵੇਖ ਵੇਖ
ਹਾਂ ਵਾਲਾ
ਜੇ ਇਹਨੂੰ ਇਹਦੇ ਮੱਥੇ ਦੇ ਮੂਹਰੇ ਨਾ ਆ ਦੇਖ,
ਕਿੱਡਾ ਕਿੱਡਾ ਚੰਦਰਾ ਖਿਡਾਰੀ ਆ ਹਨਾ। ਠੀਕ ਹੈ,
ਇਹਦੇ ਮੱਥੇ ਦੇ ਮੂਹਰੇ ਪੰਜ ਸੱਤ ਉਹ ਲੱਗ ਜਾਣ ਬੂਟੇ ਅਮਰੂਦਾਂ ਦੇ, ਇੰਨਾ ਮੱਥੇ ਦੇ ਮੂਹਰੇ ਥਾਂ ਪਿਆ।
ਪਹੁੰਚ ਗਏ। ਉਹ ਬਣਾਏ ਤਾਂ ਰੱਖਣਾ ਪੈਂਦਾ, ਤੈਨੂੰ ਪਤਾ ਨਹੀਂ। ਬੈਠੇ ਸਾਰੀ ਟੀਮ, ਠੀਕ ਹੈ।
ਉਹ ਖੀਰਾ ਵੇਖ ਖਾਂਦਾ ਭੈਣ ਦਾ ਕਿੱਡਾ।
ਤੇ ਕਬੂਤਰ ਉੱਡੇ ਸੀ ਬਈ ਇੱਥੇ ਅਠਾਈ, ਸਤਾਈ ਕਿ ਅਠਾਈ ਸੀ ਵੀਰੇ?
ਖੀਰਾ ਦੇਖਾਂ
ਅਠਾਈ।
ਅਠਾਈ
ਅਠਾਈ। ਤੇ ਅਠਾਈਆਂ ਚੋਂ ਕਿੰਨੇ ਸ਼ਾਮਲ ਆ? ਵੀਹ।
ਵੀਹ।
ਇੱਕ ਹੁਣ ਕੱਟਾ ਕੇ ਉੱਨੀ।
ਉੱਨੀ ਵੀਹ ਹੈ।
ਨਹੀਂ ਹੋਣਾ।
ਅਠਾਈਆਂ ਚੋਂ ਉੱਨੀ ਕਬੂਤਰ ਫਿਰਦੇ ਆ ਹਜੇ, ਠੀਕ ਹੈ। ਤੇ ਉੱਨੀ ਦੇ ਅੱਠ ਨੂੰ ਪੰਦਰਾਂ ਕੁ ਰਹਿ ਜਾਣਗੇ
ਪੱਚੀ ਕੁ ਹੋ ਜਾਣਗੇ ਹੱਥ ਨੂੰ।
ਤੂੰ ਪਾ ਕੇ ਲੈ ਕੇ ਜਾ।
ਹਨਾ, ਪੰਦਰਾਂ ਤੇਰਾਂ ਕ ਤੇਰਾਂ ਕਬੂਤਰ, ਪੰਦਰਾਂ ਤੇਰਾਂ ਕਬੂਤਰ ਰਹਿਣਗੇ, ਵੱਡੀ ਉਮੀਦ ਹੈ, ਠੀਕ ਹੈ ਕਿ ਨਹੀਂ?
ਪੰਦਰਾਂ ਰਹਿ ਗਏ। ਵੰਡ ਵੰਡਾ ਦੂੰ ਮੈਂ।
ਨਹੀਂ ਰਹਿੰਦੇ ਪੰਦਰਾਂ, ਨਹੀਂ ਰਹਿੰਦੇ।
ਹੈ
ਗਏ ਜਾਣਗੇ ਮੇਰੇ ਹਿਸਾਬ ਨਾਲ।
ਦਸ ਬਾਰਾਂ।
ਉਹ ਵੇਖ ਕਿਵੇਂ ਕਰੂੰਦੇ ਕਬੂਤਰ, ਵੇਖ ਠੱਪੇ ਮਾਰਦੇ, ਭੁੱਖੇ ਹੋਏ ਪਏ ਕਬੂਤਰ।
ਪਰ ਹਾਂ ਕਬੂਤਰ, ਹਾਂ ਕਬੂਤਰ ਭੁੱਖੇ ਦੇ ਵਿੱਚ। ਤੇਰਾ ਕੀ ਐਸਟੀਮੇਟ ਕਹਿੰਦਾ ਨਵੀ?
ਮੇਰਾ ਐਸਟੀਮੇਟ ਕਹਿੰਦਾ ਵੀ ਹਾਰ ਜਿੱਤ ਹੋ ਜੂਗੀ,
ਜੇ ਬਈ ਚੌਦਾਂ ਰਹਿ ਗਏ,
ਹੈ ਹਾਰੇ ਹੋ ਜੂ ਸੱਤ ਨੂੰ।
ਹਾਰ ਜਿੱਤ ਹੋ ਜੂਗੀ, ਹੋ ਜੂਗੀ।
ਮੇਰਾ ਐਸਟੀਮੇਟ ਕਹਿੰਦਾ ਦਸ ਕਬੂਤਰ ਰਹਿਣਗੇ।
ਜੇ ਯਾਰ ਦਸ ਰਹਿ ਗਏ,
ਆਈ ਦੀ ਇਹਦੀ ਸੁਣੋ ਸ਼ਮੀਰ।
ਐ ਇਹ ਤਾਂ ਵੱਡਾ ਖਿਡਾਰੀ ਏ ਇਹਦੇ
ਜੇ ਦਸ ਰਹਿ ਗਏ ਬਾਜੀ ਵੰਡਾ ਦੂੰ ਮੈਂ।
ਇਹ ਵੱਡਾ ਖਿਡਾਰੀ ਹੈ।
ਵੱਡਾ ਖਿਡਾਰੀ
ਵੰਡਾਉਣੀ ਹੈ ਨਹੀਂ, ਆਪਾਂ ਦੂਸਰੇ ਵੇਖਾਂਗੇ,
ਆ ਕਹਿੰਦਾ ਦਸ ਰਹਿ ਕੇ ਵੰਡਾ ਦੋ।
ਦੂਸਰਾ ਉਹ ਪਾਉਂਦੇ ਨਹੀਂ ਅਗਲੇ।
ਕੋਈ ਨਹੀਂ ਹੁੰਦਾ ਹੈ ਪਾਉਂਦੇ ਕੋਈ ਨਹੀਂ।
ਆਉਣਗੇ।
ਮੈਂ ਹੁਣੇ ਫੋਨ ਲਾਉਣਾ, ਖੜ ਜਾ। ਹਾਂਜੀ, ਅੱਜ ਵੀ ਵੀਡੀਓ ਹੀ ਬਚੂਗੀ ਆਪਾਂ ਨੂੰ ਹਨਾ। ਤੇ ਉਹ ਦਿਨ ਨੂੰ ਤੇਲ ਵਾਲੇ ਪੱਲਿਓਂ ਬਹਿਣਗੇ ਹਨਾ, ਜਿਵੇਂ ਪਿਛਲੀ ਵਾਰੀ ਵੀ ਇੱਥੋਂ ਹੀ ਕਬੂਤਰੀ ਬਾਈ ਜਿੱਤੀ, ਤੇਲ ਵਾਲੇ ਸਾਨੂੰ ਪੱਲੇ ਪਏ ਸੀ, ਤਾਂ ਸ਼ਰਮ ਦੇ ਮਾਰਨੇ ਵੀਡੀਓ ਦੱਸੇ ਨਹੀਂਗੇ।
ਹੋਰ ਕੀ ਲੱਗ
ਅਸੀਂ ਕਿਹਾ ਬਾਈ ਜਿੱਤ ਗਏ, ਇੰਨਾ ਕਿਹਾ ਤਾਂ ਕੀ ਦੱਸ ਗਏ, ਤਾਂ ਤੇਲ ਵਾਲੇ ਵੀ ਸਾਡੇ ਪੱਲਿਓਂ ਪੈ ਗਏ। ਚਲੋ ਕੋਈ ਗੱਲ ਨਹੀਂ, ਪੀਓ ਮਾਊਂਟਨ ਡਿਊ, ਡਰ ਕੀ ਮਾਂ ਕੀ, ਕੋਈ ਚੱਕਰ ਨਹੀਂ ਹੈਨਾ। ਬੈਠੇ ਆ ਬਸ ਇੱਥੇ ਝਾਕੀ ਜਾਂਦੇ ਆ। ਹਜੇ ਅਠਾਈ ਕਬੂਤਰ ਡੈਮ, ਹੁਣ ਫੋਨ ਲਾਇਆ ਤੇ ਅਖੇ ਕਹਿੰਦੇ ਹਜੇ ਤਾਂ ਬਾਈ ਤੇ ਹੀ ਫਿਰਦੇ ਆ, ਕੱਟੇ ਘੱਟੋ ਘੱਟ ਦਸ ਕਬੂਤਰ ਗਏ ਹਜੇ, ਪਤਾ ਨਹੀਂ ਕੀ ਕਰਨਗੇ ਕੰਜਰ ਦੇ ਹੱਥ ਨੇ। ਚਲੋ ਕਰਾਂਗੇ ਯਾਹ ਵਾ, ਕੋਈ ਨਾ, ਵੇਖਾਂਗੇ ਕੀ ਬਣਦਾ। ਤੇ ਪੀਗੇ ਕਰਾਂ ਕਬੂਤਰੀ ਵਿਖਾਉਣਾ ਤੁਹਾਨੂੰ ਉੜਦਾ ਫਿਰਦਾ। ਕਿੰਨੇ ਤੋਂ ਟਾਈਮ ਹੈ?
ਸਾਢੇ
ਇੱਕ ਮਿੰਟ, ਗੱਲ ਵੇਖੀ ਲੈ, ਪੰਜ ਪੈਂਤੀ ਹੋਏ ਪਏ ਐ ਤੇ ਰਿਕਾਰਡਿੰਗ ਪੰਜ ਚੌਂਤੀ ਦੀ ਰਿਕਾਰਡਿੰਗ ਪਾਈ ਐ ਤੇ ਟਾਈਮ ਸਾਢੇ ਪੰਜ ਤੋਂ ਹੋਏ ਤੇ, ਠੀਕ ਹੈ।
ਪੰਜ ਚੌਂਤੀ ਦੇ।
ਸਾਢੇ ਪੰਜ ਤੋਂ ਟਾਈਮ ਆ ਬਈ ਇੱਥੇ ਵੀ।
ਹਾਂ, ਪੰਜ ਚੌਂਤੀ ਦੀ ਰਿਕਾਰਡਿੰਗ ਪਾ ਕੇ ਚਾਰ ਮਿੰਟ ਪਹਿਲਾਂ ਹੀ ਟਾਈਮ ਸਹੀ ਹੈ। ਸੁਖਵਿੰਦਰ ਪਿਉਰੀ ਨਾਂ ਗਲਤ ਲਿਖਿਆ ਵੀਰੇ ਤੇਰਾ, ਤਾਂ ਹੀ ਭੱਜ ਗਿਆ ਅੱਜ।
ਨਾ ਸਹੀ ਗੱਲ ਹੈ, ਨਾ ਸਹੀ ਲਿਖਾਉਣਾ ਸੀ ਇਹਦੇ। ਲੈ ਸਾਦਾ ਆ ਕਿਹੜਾ ਧੱਕਾ ਹੋ ਗਿਆ। ਇੱਥੋਂ ਕਬੂਤਰੀ ਪਿਛਲੀ ਬਾਜੀ ਭੱਜੀ ਨਹੀਂ, ਸੱਤ ਤੋਂ ਸੱਤ ਪੰਦਰਾਂ ਦੇ ਬਾਗੇ ਲਗਾਏ ਆ ਕਬੂਤਰੀ ਹਨਾ। ਅੱਜ ਉਹੀ ਸਾਵੀਂ ਕਬੂਤਰੀ ਸਾਵਾਂ ਪਿੰਡ। ਮੈਂ ਤੜਕੇ ਦੱਸੀ ਸੀ ਇਹ ਗੱਲ, ਮੈਂ ਕਿਹਾ ਵੀ ਅੱਜ ਜ਼ੋਰ ਨਹੀਂ ਪਰਖਣਾ ਤੇ ਅੱਜ ਆਪਾਂ ਕਿਸਮਤ ਪਰਖਣੀ ਆ, ਮੈਂ ਕਿਹਾ ਠੀਕ ਹੈ, ਤੇ ਕਿਸਮਤ ਪਰਖਣ ਨੂੰ ਹੀ ਛੱਡੀ ਸੀਗੀ ਅੱਜ ਤੇ ਠੀਕ ਹੈ ਕਿ ਨਹੀਂ।
ਆ ਇਹ ਵੇਲੇ ਦੇਖਣਾ ਬਾਈ ਉਹ ਹੈ ਤਾਂ ਐਡਾ ਛੱਡੀ ਉਹਨੇ ਬਗਲ ਵੀ ਨਾਲ ਦੂਜੀ ਕਾਲੀ ਬਗਲ ਗੁਲਾਬੀ ਟੁੱਚਾ।
ਤੇ ਕਬੂਤਰੀ ਤੇ ਟਾਈਮ ਹੈ ਬਈ, ਬਾਕੀ ਚੱਲ ਦੇਖਦੇ ਆ ਕੀ ਬਣਦਾ ਯਾਰ ਹਨਾ। ਵਾਹ ਗਈ ਪੱਤੇ ਤਾਂ ਫਿਰ ਜਾਣ ਦੇ, ਫਿਰ ਕਰਾਉਣਾ ਕੀ ਆ, ਫਿਰ ਸਿੱਧਾ ਹੀ ਹਿਸਾਬ ਇਹੋ ਜੀ ਤੋਂ, ਠੀਕ ਹੈ ਕਿ ਨਹੀਂ। ਧੱਕਾ ਹੋ ਜੂਗਾ ਅੱਜ ਬਹੁਤ ਵੱਡਾ ਜਮਾਂ ਹਨਾ ਓਏ। ਹਾਂ ਨਵੀਂ ਧੱਕਾ ਹੋਊਗਾ ਨਾ ਜਮਾਂ।
ਪੱਕਾ ਪੂਰਾ ਹੀ ਹੈ ਯਾਰ।
ਲਓ ਜੀ ਅਨਦਰ ਬਾਜੀ ਲੂਜ਼ ਜਿੱਤਿਆ ਵੀਰੇ। ਓਹੋ, ਕਿੰਨੇ ਘੰਟੇ ਦੀ ਵਿੱਚ ਬਾਜੀ ਪਈ ਉਹਨੇ? ਬਾਰਾਂ ਘੰਟੇ ਦੀ, ਦਸ ਮਿੰਟਾਂ ਦੀ। ਠੀਕ ਆ, ਮੈਂ ਬਾਹਲਾ ਵੱਡਾ ਲੈ ਗਿਆ ਸੀ, ਬਾਹਲਾ ਵੱਡਾ ਚੱਲ ਰਿਹਾ ਸੀ ਨਾ। ਚੱਲ ਕੋਈ ਗੱਲ। ਐਡੀ ਮਾੜੀ ਕਿਸਮਤ, ਐਡੀ ਮਾੜੀ ਕਿਸਮਤ, ਐਡੀ ਮਾੜੀ ਕਿਸਮਤ, ਸਹੁੰ ਲੱਗੇ ਬਸ ਵੀ ਸਹੀ ਆ ਯਾਰ, ਮਾਹੌਲ ਪੂਰਾ ਓਕੇ ਹੈ। ਵੀ ਅੱਜ ਜਿਹੜਾ ਹੋਈ ਆ ਨਾ, ਐ ਹੋਣੀ ਚਾਹੀਦੀ ਨਹੀਂ ਸੀਗੀ। ਭਾਵੇਂ ਦੀ ਉਹ ਤੈਨੂੰ ਕੋਈ ਦੋ ਚਾਰ ਸੌ ਦੀ ਜਿੱਤ ਆ ਜਾਂਦੀ ਐ ਤੇ, ਪਰ ਆ ਭੈੜੀ ਹੋ ਗਈ ਯਾਰ, ਠੀਕ ਹੈ ਕਿ ਨਹੀਂ। ਉਹ ਯਾਰ ਹੱਕ ਵੀਰਾ ਕੰਮ ਹੋਣ ਦਾ ਹੱਕ ਨਹੀਂ ਸੀ, ਮੁੱਕਦੀ ਗੱਲ ਐ। ਹੋਰ ਕੋਈ ਮਰਜ਼ੀ ਹੋ ਜਾਂਦਾ, ਬਹਿ ਜਾਂਦੀ, ਕੋਈ ਦੁੱਖ ਨਹੀਂ ਸੀਗਾ। ਅੱਜ ਮੈਂ ਕਿਸਮਤ ਪਰਖਦੀ ਸੀ, ਤੜਕੇ ਕਿਹਾ ਸੀਗਾ ਤੇ ਪਰਖੀ ਗਈ ਨਾ। ਜ਼ੋਰ ਤਾਂ ਭਰ ਕੇ ਹੀ ਸੀਗਾ, ਕਿਸਮਤ ਹੀ ਪਰਖਣੀ, ਉਹ ਪਰਖਦੀ। ਠੀਕ ਹੈ, ਉਹ ਰੱਬ ਕਹਿੰਦਾ ਵੀ ਬੰਦ ਕਰਨਾ ਤਾਂ ਕਰ ਦਿਓ ਤੇ ਬਾਈ ਤਾਂ ਨਹੀਂ ਜਿੱਤਦੇ। ਪਹਿਲਾਂ ਤਾਂ ਮੈਂ ਆਖਿਆ ਇੱਕ ਨਹੀਂ ਜਿੱਤਾਂਗੇ, ਹੁਣ ਨਹੀਂ ਨਹੀਂ ਮੈਂ ਆਖਿਆ ਮੈਂ ਇੱਕ ਨਹੀਂ ਜਿੱਤਾਂਗੇ, ਨਹੀਂ ਜਿੱਤਦੇ, ਹੁਣ ਨਹੀਂ ਜਿੱਤਦੇ। ਰੱਬ ਕਹਿੰਦਾ ਬੰਦ ਕਰ ਦੇ ਬੱਚਾ, ਤੁਹਾਨੂੰ ਅਸੀਂ ਅੱਗੇ ਨਹੀਂ ਆਉਣ ਦਿੰਦੇ। ਕੋਈ ਗੱਲ ਨਹੀਂ ਭਾਈ, ਚੱਲਦੇ ਆਂ ਘਰੇ, ਚੱਲਦੇ ਆਂ, ਕੋਈ ਚੱਕਰ ਨਹੀਂ, ਦੇਖਦੇ ਆਂ ਕੀ ਬਣਦਾ ਵਾ। ਹਾਂਜੀ ਮੇਰੇ ਵੀਰੋ, ਆਗੇ ਸੀ ਜੀ ਘਰੇ ਬਹੁਤ ਟਾਈਮ ਦੇ, ਹੁਣ ਤਾਂ ਲਗਭਗ ਗਿਆਰਾਂ ਦਸ ਪੰਦਰਾਂ ਹੋਏ ਪਏ ਹੈਗੇ। ਆ ਕੇ ਭਾਈ ਢਾਂਗੀ ਇੱਥੇ ਰੱਖਤੀ, ਛਤਰੀ ਕਿੱਥੇ ਰੱਖਤੀ ਯਾਰ ਮੁੰਡੇ ਨੇ? ਛਤਰੀ ਉਹ ਰੱਖਤੀ। ਉਹ ਸੱਚ ਉਸ ਆਹ ਆਪਣੀ ਢਾਂਗੀ ਵੀ ਉੱਥੇ ਸੀਗੀ, ਚੰਨੂ ਤੁਹਾਨੂੰ ਦੱਸਿਆ ਨਾ, ਚੰਨੂ ਢਾਂਗੀ ਵੀ ਲਿਆਂਦੀ ਤੇ ਆਪਣਾ ਛਤਰੀ ਤੇ ਬੰਨਣ ਵਾਲਾ ਹਰੇ ਗੁਲਾਬੀ ਸਾਤੇ ਵਾਲਾ ਕਬੂਤਰ ਵੀ ਲਿਆਂਦਾ। ਸ਼ਾਹ ਖਵਾ ਪਿੰਜਰੇ 'ਚ ਪਿਆ ਹਜੇ, ਵਿਚਾਰੇ ਨੂੰ ਖੋਲ ਕੇ ਇੱਥੇ ਮੈਂ ਛੱਡਣਾ ਡੋਲੀ 'ਚ, ਫਿਰ ਇੱਕ ਦੋ ਦਿਨ ਪਾਸੇ ਰਹੂਗਾ, ਫਿਰ ਬਾਅਦ 'ਚ ਇਹਨੂੰ ਆਪਣੇ ਕਬੂਤਰਾਂ 'ਚ ਐਡ ਕਰਾਂਗੇ। ਤੇ ਆਹ ਕਬੂਤਰਾਂ ਬਈ ਹਨਾ, ਇਹਨੂੰ ਥੋੜ੍ਹੇ ਥੋੜ੍ਹੇ ਬਦਾਮ ਤਾਂ ਪਾ ਕੇ ਗਏ ਸੀ ਜਾਂਦੇ ਹੋਏ, ਤੇ ਹੁਣ ਇੱਕ ਵਾਰੀ ਇਹਨਾਂ ਨੂੰ ਰੱਜਵੇਂ ਬਦਾਮ ਚਕਾ ਦਈਏ। ਇਹਨਾਂ ਵਾਸਤੇ ਭਿਉਂ ਕੇ ਗਿਆ ਸੀ, ਮਤਲਬ ਵੀ ਰਾਤ ਤਾਂ ਘੱਟ ਭਿਉਂਤੇ ਸੀਗੇ, ਕਦੇ ਵੱਧ ਜਾਂਦੇ ਆ ਯਾਰ, ਤੇ ਅੱਜ ਮੈਂ ਤੜਕੇ ਭਿਉਂਤੇ ਸੀ ਇਹਨਾਂ ਵਾਸਤੇ। ਇਹਨਾਂ ਨੂੰ ਹੁਣ ਰਜਾ ਕੇ ਖੁੱਡੇ ਛੱਡ ਦੂੰ ਦੋਵਾਂ ਕਬੂਤਰਾਂ ਨੂੰ। ਤੇ ਵੀਹ ਵਾਲੀ ਬਾਜੀ ਵੀ ਕੈਂਸਲ ਹੋ ਗਈ ਬਈ ਆਪਣੀ ਐਂਟਰੀ ਵਾਲੀ ਮਹਿਣਿਆਂ ਵਾਲੀ, ਉਹਨਾਂ ਨੇ ਮੌਸਮ ਦੀ ਖਰਾਬੀ ਦੇ ਚੱਲਦਿਆਂ ਬਾਜੀ ਕੈਂਸਲ ਕਰਤੀ ਵੀਹ ਵਾਲੀ, ਇਹਦੀ ਕੱਲ ਨੂੰ ਗੇੜੇ ਸੀਗੇ। ਤੇ ਇੱਕ ਇੱਕ ਥਾਂ ਤੇ ਹੋਰ ਹੈ ਵੀਹ ਦੀ ਬਾਜੀ। ਮੇਰਾ ਕਬੂਤਰ ਦੇ ਉੱਥੇ ਛੱਡਣ ਨੂੰ ਗੇੜੇ ਪਾਲ ਗਿਆ ਨਾ, ਕਿਉਂਕਿ ਪਤਾ ਬੇਸ਼ਰਮ ਹੈ। ਹੁਣ ਅੱਜ ਮੈਂ ਤੁਹਾਡੇ ਸਾਹਮਣੇ ਹਨਾ ਐਡਾ ਜਿਉਂਦਾ ਜਾਗਦਾ ਆਪਣੀ ਕਿਸਮਤ, ਮਾੜੀ ਕਿਸਮਤ ਦਾ ਨਮੂਨਾ ਪੇਸ਼ ਕਰਤਾ ਤੁਹਾਡੇ ਸਾਹਮਣੇ। ਮੈਂ ਸਵੇਰੇ ਹੀ ਦੱਸਿਆ ਸੀਗਾ, ਮੈਂ ਕਿਹਾ ਵੀ ਅੱਜ ਆਪਾਂ ਕਿਸਮਤ ਪਰਖਣ ਚੱਲ ਚੱਲਦੇ ਆਂ। ਸੇਮ ਟੈਂਪਰੇਚਰ, ਜਮਾਂ ਸੇਮ ਟੈਂਪਰੇਚਰ, ਜਿੱਦਣ ਜਿੱਤੀ ਸੀ ਉਦਣ ਵੀ ਇੰਨਾ ਹੀ ਸੀਗਾ, ਜਮਾਂ ਸੇਮ ਟੈਂਪਰੇਚਰ, ਜਮਾਂ ਵਧੀਆ ਠੰਡਾ ਮੱਠਾ ਦਿਨ, ਉਹੀ ਕਬੂਤਰੀ, ਉਹੀ ਪਿੰਡ, ਉਹੀ ਗੇਮ, ਸਭ ਕੁਝ। ਮੈਂ ਕਿਹਾ ਅੱਜ ਕਿਸਮਤ ਹੀ ਪਰਖਣੀ, ਬਸ ਪਰਖ ਲਈ। ਐਂਡ ਟਾਈਮ ਚੰਗੀ ਭਲੀ ਉਦਣ ਉਦਣ ਨਾਲੋਂ ਚੰਗੀ ਉੱਡੀ ਕਬੂਤਰੀ, ਚੰਗੀ ਭਲੀ ਫਿਰਦੀ ਭੱਜ ਗਈ। ਲੈ ਕੀ ਕਰ ਲਾਂਗੇ ਬਾਈ ਯਾਰ, ਬਹੁਤ ਮਾੜੀ ਕਿਸਮਤ ਚੱਲ ਰਹੀ ਹੈ ਤੁਹਾਡੇ ਸਾਹਮਣੇ। ਅੱਜ ਪਤਾ ਲੱਗ ਗਿਆ ਤੁਹਾਨੂੰ ਵੀ ਇਹਨੂੰ ਕਹਿੰਦਾ ਮਾੜੀ ਕਿਸਮਤ। ਉਸੇ ਪਿੰਡ 'ਚ ਰਹਿ ਕੇ ਜਿੱਤੀ ਕਬੂਤਰੀ ਨੇ, ਹਿੱਸਾ ਲੈਤੀ ਕਬੂਤਰੀ ਨੇ, ਸੱਤ ਦਾ ਟਾਈਮ ਕੀਤਾ ਸੀ ਕਬੂਤਰੀ ਨੇ, ਤੇ ਅੱਜ ਉਸੇ ਪਿੰਡੋਂ ਹੀ ਭੱਜ ਗਈ। ਕੀ ਕਰ ਲਗੇ ਬਾਈ ਯਾਰ। ਹਾਂ ਬੱਤਲੀਓ, ਕੋਈ ਨਾ, ਚਲੋ ਛੱਡੋ ਬਾਬੇ, ਕਰਾਂ ਬਦਾਮ ਬਦੂਮ ਭਿਓਈਏ ਤੇ ਹੋਰ ਕੰਮ ਧੰਦੇ ਨਿਬੇੜ ਗਏ ਜਿੰਨੇ ਹੈਗੇ ਆ ਹਨਾ, ਕੋਈ ਬਦਾਮ ਬਦੂਮ ਪਾਉਣੇ ਕਰਨੇ, ਇਹ ਉਹ ਸਾਰਾ ਕੰਮ ਧੰਦਾ ਨਿਬੇੜ ਕੇ ਬਸ ਫਿਰ ਸੌਣ।